ਅਰਜਨ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਪੰਜਵਾਂ। ਬਹਿਤੀ ਜਾਤ ਕਦੇ ਦ੍ਰਿਸ਼ਟ ਨ ਧਾਰਤ, ਮਿਥਿਆ ਮੋਹ ਬੰਧੈ ਨਿਤ ਪਾਰਚ। ਬਹਿਤੀ ਜਾਤ ਕਦੇ ਦ੍ਰਿਸ਼ਟ ਨ ਧਾਰਤ, ਮਿਥਿਆ ਮੋਹ ਬੰਧੈ ਨਿਤ ਪਾਰਚ। ਮਾਧਵੇ ਭਜ ਦਿਨ ਨਿਤ ਰੈਣੀ, ਜਨਮ ਪਦਾਰਥ ਜੀਤ ਹਰ ਸ਼ਰਣੀ। ਰਹਾਉ। ਕਰਤ ਵਿਕਾਰ ਦੁਹੂ ਕਰ ਝਾਰਤ, RAM ਰਤਨ ਰਿਤ ਤਿਲ ਨਹੀਂ ਧਾਰਤ। ਭਰਨ ਪੋਖਣ ਸੰਗ ਆਦ ਬਿਹਾਨੀ, ਜੈ ਜਗਦੀਸ਼ ਕੀ ਗਤ ਨਹੀਂ ਜਾਣੀ। ਸ਼ਰਨ ਸਮਰੱਥ ਅਗੋਚਰ ਸੁਆਮੀ, ਉਧਰ ਨਾਨਕ ਪ੍ਰਭ ਅੰਤਰ ਜਾਮੀ। ਸ਼ਰਨ ਸਮਰੱਥ ਅਗੋਚਰ ਸੁਆਮੀ, ਉਧਰ ਨਾਨਕ ਪ੍ਰਭ ਅੰਤਰ ਜਾਮੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ, ਸੂਹੀ ਰਾਗ ਪੰਜਵੇਂ ਨਾਨਕ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਉਚਾਰਨ ਕਰਦੇ ਹਨ। ਬਹਿਤੀ ਜਾਤ ਕਦੇ ਦ੍ਰਿਸ਼ਟ ਨ ਧਾਰਤ, ਮਿਥਿਆ ਮੋਹ ਬੰਧੇ ਨਿਤ ਪਾਰਚ। ਐ ਜੀਵ, ਤੇਰੇ ਜੀਵਨ ਵਾਲੀ ਜਿਹੜੀ ਨਦੀ ਹੈ ਨਾ, ਉਹ ਵਹਿੰਦੀ ਜਾ ਰਹੀ ਹੈ, ਵਹਿੰਦੀ ਜਾ ਰਹੀ ਹੈ, ਪਰ ਤੈਨੂੰ ਨਜ਼ਰ ਨਹੀਂ ਆ ਰਹੀ। ਜ਼ਿੰਦਗੀ ਆਹਿਸਤਾ ਆਹਿਸਤਾ ਕਰਕੇ ਬਤੀਤ ਹੋ ਰਹੀ ਹੈ। ਜ਼ਿੰਦਗੀ ਅਖੀਰਲੇ ਪੜਾਅ ਵੱਲ ਨੂੰ ਚੱਲ ਰਹੀ ਹੈ, ਪਰ ਭਲਿਆ ਤੈਨੂੰ ਨਜ਼ਰ ਨਹੀਂ ਆਉਂਦਾ। ਮਿਥਿਆ ਮੋਹ ਬੰਧੇ ਨਿਤ ਪਾਰਚ, ਵੀ ਤੂੰ ਜਿਸ ਕਾਜ ਵਾਸਤੇ ਆਇਆ ਸੀ ਉਸ ਨੂੰ ਛੱਡ ਕੇ ਝੂਠ ਸਮੱਗਰੀ ਨੂੰ ਇਕੱਠੀ ਕਰਨ ਪਿੱਛੇ ਲੱਗ ਗਿਆ। ਅਸਲੀ ਧਨ, ਅਸਲੀ ਮਾਇਆ ਜਿਸ ਨੇ ਤੈਨੂੰ ਪਾਰ ਲੰਘਾਉਣਾ ਹੈ, ਉਹਦੇ ਬਾਰੇ ਤੈਨੂੰ ਰਤਾ ਭਰ ਵੀ ਖਿਆਲ ਨਹੀਂ ਹੈ। ਮਾਧਵੇ ਭਜ ਦਿਨ ਨਿਤ ਰੈਣੀ, ਜਨਮ ਪਦਾਰਥ ਜੀਤ ਹਰ ਸ਼ਰਣੀ ਰਹਾਉ। ਭਲਿਆ, ਜੇ ਤੂੰ ਇੱਥੋਂ ਆਪਣੇ ਜੀਵਨ ਦੀ ਬਾਜੀ ਜਿੱਤ ਕੇ ਜਾਣਾ ਹੈ ਨਾ, ਤੇ ਤੈਨੂੰ ਦਿਨੇ ਰਾਤ ਪਰਮੇਸ਼ਰ ਨੂੰ ਸਿਮਰਨਾ ਪਵੇਗਾ, ਤੈਨੂੰ ਦਿਨੇ ਰਾਤ ਪਰਮੇਸ਼ਰ ਨਾਲ ਜੁੜਨਾ ਪਵੇਗਾ, ਤਾਂ ਹੀ ਤੂੰ ਇਸ ਜੀਵਨ ਦੀ ਬਾਜੀ ਜਿਹੜੀ ਆ ਉਹਨੂੰ ਜਿੱਤ ਕੇ ਅੱਗੇ ਜਾ ਸਕੇਂਗਾ। ਕਰਤ ਵਿਕਾਰ ਦੁਹੂ ਕਰ ਝਾਰਤ, ਰਾਮ ਰਤਨ ਰਿੱਧ ਤਿਲ ਨਹੀਂ ਧਾਰਤ। ਦੋਵੇਂ ਹੱਥ ਧੋ ਕੇ, ਜਿਵੇਂ ਆਪਾਂ ਕਹਿ ਦਿੰਦੇ ਨਾ ਫਲਾਣਾ ਫਲਾਣੇ ਕੰਮ ਨੂੰ ਹੱਥ ਧੋ ਕੇ ਪੈ ਗਿਆ। ਸਤਿਗੁਰੂ ਕਹਿੰਦੇ ਭਲਿਆ ਤੂੰ ਦੋਵੇਂ ਹੱਥ ਧੋ ਕੇ ਵਿਕਾਰ ਦੇ ਕੰਮਾਂ 'ਚ ਲੱਗ ਗਿਆ, ਤੇਰੇ ਵਾਸਤੇ ਸਹੀ ਆ, ਪਰ ਅਸਲੀਅਤ ਦੇ ਵਿੱਚ ਉਹ ਜੋ ਤੂੰ ਕਰ ਰਿਹਾ ਹੈ ਉਹ ਤੇਰੇ ਸਾਥ ਨਿਭਾਉਣ ਵਾਲੀ ਨਹੀਂ। ਇਸ ਕਰਕੇ ਤੂੰ ਦੋਵੇਂ ਹੱਥ ਧੋ ਕੇ ਉਸ ਚੀਜ਼ ਦੇ ਮਗਰ ਪੈ ਗਿਆ ਹੈ। ਪਰਮੇਸ਼ਰ ਦਾ ਜਿਹੜਾ ਨਾਮ ਹੈ ਰਤਨਾਂ ਵਰਗਾ, ਹੀਰੇ ਜਵਾਹਰਾਤਾਂ ਵਰਗਾ, ਉਹ ਇੱਕ ਤਿਲ ਜਿੰਨਾ ਵੀ ਆਪਣੇ ਹਿਰਦੇ 'ਚ ਨਹੀਂ ਵਸਾਉਂਦਾ। ਰਾਮ ਰਤਨ ਰਿੱਧ, ਰਿੱਧ ਕਹਿੰਦੇ ਨੇ ਪਿਆਰਿਓ ਹਿਰਦੇ ਨੂੰ, ਤਿਲ, ਤਿਲ ਤੋਂ ਭਾਵ ਜਾਣਦੇ ਹੋ, ਤਿਲ ਨਹੀਂ ਧਾਰਤ, ਭਾਵ ਤਿਲ ਜਿੰਨਾ ਵੀ ਤੂੰ ਹਿਰਦੇ ਦੇ ਵਿੱਚ ਪਰਮੇਸ਼ਰ ਦੇ ਸਿਮਰਨ ਨੂੰ ਨਹੀਂ ਵਸਾਉਂਦਾ। ਭਰਨ ਪੋਖਣ ਸੰਗ ਔਧ ਬਿਹਾਨੀ, ਬਸ ਇੱਕ ਹੀ ਕੰਮ ਰਹਿ ਗਿਆ, ਖਾ ਲਿਆ, ਆਰਾਮ ਕਰ ਲਿਆ, ਆਨੰਦ ਮਾਣਿਆ। ਇਸੇ ਚੱਕਰ ਦੇ ਵਿੱਚ ਤੂੰ ਸਾਰੀ ਜ਼ਿੰਦਗੀ ਖਾਣ ਪੀਣ ਦੇ ਵਿੱਚ ਹੀ ਖਰਾਬ ਕਰੀ ਜਾ ਰਿਹਾ ਹੈ। ਜੈ ਜਗਦੀਸ਼ ਕੀ ਗਤ ਨਹੀਂ ਜਾਣੀ, ਉਸ ਅਕਾਲ ਪੁਰਖ ਪਰਮਾਤਮਾ ਦੀ ਤੈਨੂੰ ਸਮਝ ਹੀ ਨਹੀਂ ਪਈ। ਅਸਲੀਅਤ ਦੇ ਵਿੱਚ ਜਿਸ ਤੂੰ ਕਾਰਜ ਵਾਸਤੇ ਆਇਆ ਸੀ ਉਸ ਕਾਰਜ ਨੂੰ ਭੁੱਲ ਗਿਆ ਤੇ ਤੈਨੂੰ ਪਰਮੇਸ਼ਰ ਦਾ ਰਤਾ ਭਰ ਵੀ ਖਿਆਲ ਨਹੀਂ। ਪਿਆਰਿਓ, ਅੱਗੇ ਵੀ ਆਪਾਂ ਕਈ ਵਾਰੀ ਬਚਨ ਕਰਦੇ ਹਾਂ ਨਾ ਕਿ ਇੱਕ ਬੱਚਾ ਜਦੋਂ ਜਨਮ ਲੈਂਦਾ ਹੈ, ਜਨਮ ਲੈਣ ਤੋਂ ਬਾਅਦ ਜਦੋਂ ਆਸਾ ਪਾਸਾ ਵੇਖਦਾ ਹੈ ਤੇ ਰੋਂਦਾ ਹੈ, ਤੇ ਅਗਰ ਜਾਨਵਰ ਦਾ ਬੱਚਾ, ਪਸ਼ੂਆਂ ਦਾ ਬੱਚਾ ਜਨਮ ਲਏਗਾ, ਉਹ ਨਾ ਰੋਏਗਾ ਤੇ ਨਾ ਉਹਨੂੰ ਕੋਈ ਸਮਝ ਹੈ ਤੇ ਨਾ ਉਹ ਕੋਈ ਜ਼ਿਆਦਾ ਬਹੁਤਾ ਇਸ ਗੱਲ ਵੱਲੇ ਧਿਆਨ ਦੇਵੇਗਾ। ਔਰ ਅਗਰ ਪੰਛੀਆਂ ਦਾ ਬੱਚਾ ਆਂਡੇ ਦੇ ਵਿੱਚੋਂ ਪਿਆਰਿਓ ਨਿਕਲਦਾ ਹੈ ਤੇ ਉਦੋਂ ਹੀ ਚਹਿ ਚਹਾਉਣ ਲੱਗ ਪੈਂਦਾ ਹੈ। ਕਾਰਨ ਕੀ ਹੈ ਅਸਲ? ਅਸਲ ਪਿਆਰਿਓ ਕਾਰਨ ਇਹ ਹੈ ਕਿ ਜਦੋਂ ਆਂਡੇ ਦੇ ਵਿੱਚੋਂ ਪੰਛੀ ਦਾ ਬੱਚਾ ਨਿਕਲਦਾ ਹੈ ਤੇ ਉਦੋਂ ਹੀ ਪਰਮਾਤਮਾ ਦੇ ਗੀਤ ਗਾਉਣੇ ਸ਼ੁਰੂ ਕਰ ਦਿੰਦਾ ਹੈ। ਪਸ਼ੂ ਦਾ ਬੱਚਾ ਜਿਹੜਾ ਹੈ ਉਹਨੂੰ ਇੰਨੀ ਸੋਝੀ ਨਹੀਂ, ਉਹ ਕਿਆ ਆਇਆ ਜਨਮ ਲਿਆ ਤੇ ਕਿਆ ਨਾ ਲਿਆ, ਕਹਿਣ ਦਾ ਭਾਵ ਕਿ ਉਹ ਆਪਣੇ ਹਿਸਾਬ ਦੇ ਨਾਲ ਹੀ ਚਲੀ ਜਾਂਦਾ ਹੈ। ਪਰ ਜਿਹੜਾ ਮਨੁੱਖਾ ਜਾਮੇ ਦੇ ਵਿੱਚ ਪਿਆਰਿਓ ਬੱਚਾ 10 ਸਾਲ ਮਾਂ ਦੀ ਉਦਰ ਦੇ ਵਿੱਚ ਪੁੱਠਾ ਲਟਕਿਆ ਹੁੰਦਾ ਹੈ, ਪਰਮੇਸ਼ਰ ਅੱਗੇ ਮਿੰਨਤਾਂ ਕਰਦਾ ਹੈ, ਉਹਨੂੰ ਸੋਝੀ ਹੁੰਦੀ ਹੈ ਸਤਿਗੁਰੂ ਸੱਚੇ ਪਾਤਸ਼ਾਹ ਦੀ, ਪਰਮੇਸ਼ਰ ਦੇ ਨਾਲ ਪਿਆਰਿਓ ਉਹ ਜੁੜਿਆ ਹੁੰਦਾ ਹੈ। ਜਿਸ ਵੇਲੇ ਉਹ ਜਨਮ ਲੈਂਦਾ ਹੈ, ਬਾਹਰ ਦੀ ਹਵਾ ਲੱਗਦੀ ਹੈ, ਬਾਹਰ ਦੇਖਦਾ ਹੈ ਤੇ ਪਿਆਰਿਓ ਜਦੋਂ ਬਾਹਰ ਦੀ ਮਾਇਆ ਦਾ ਮਾਇਆਵੀ ਭਾਵ ਉਹਦੇ ਤੇ ਪੈਂਦਾ ਹੈ ਨਾ, ਤੇ ਵੇਖ ਕੇ ਰੋਣ ਲੱਗ ਪੈਂਦਾ ਹੈ। ਰੋਣ ਦਾ ਭਾਵ ਇਹ ਕਿ ਮੈਂ ਜੁੜਿਆ ਹੋਇਆ ਸੀ ਤੇ ਮੈਂ ਟੁੱਟ ਗਿਆ। ਪਰਮੇਸ਼ਰ ਨਾਲ ਜੁੜਿਆ ਸੀ ਤੇ ਟੁੱਟ ਗਿਆ। ਪਿਆਰਿਓ, ਸਾਰੀ ਜ਼ਿੰਦਗੀ ਅਸੀਂ ਟੁੱਟੇ ਰਹਿੰਦੇ ਜੇ, ਗੰਢੇ ਨਹੀਂ ਜਾਂਦੇ। ਕਿਉਂ? ਕਿਉਂਕਿ ਜਿਸ ਮਕਸਦ ਵਾਸਤੇ ਆਏ ਹਾਂ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ, ਉਹ ਤਾਂ ਸਾਡਾ ਪੂਰਾ ਹੀ ਨਹੀਂ ਹੁੰਦਾ। ਸਿਮਰਨ ਨਾਲ ਜੁੜਿਆ ਨਹੀਂ ਜਾਂਦਾ। ਭਰਨ ਪੋਖਣ ਸੰਗ ਅਉਧ ਬਿਹਾਨੀ, ਕਰਤ ਬਿਕਾਰ ਦੂ ਕਰ ਝਾਰਤ। ਪਿਆਰਿਓ, ਹੱਥ ਧੋ ਕੇ ਮਾਇਆ ਮਾਇਆ ਕੂਕਦੇ ਮਾਇਆ ਇਕੱਠੀ ਕਰਨ ਪਿੱਛੇ ਪੈ ਗਏ, ਖਾਣ ਪੀਣ ਪਿੱਛੇ ਪੈ ਗਏ, ਪਰਮੇਸ਼ਰ ਦਾ ਨਾਮ ਵਿਸਰ ਗਿਆ। ਦਿਨੇ ਸਾਰੀ ਦਿਹਾੜੀ ਕੰਮ ਕੀਤਾ, ਸ਼ਾਮਾਂ ਨੂੰ ਖਾਧਾ ਪੀਤਾ, ਰਾਤ ਨੂੰ ਸੌਂ ਗਏ, ਅੰਮ੍ਰਿਤ ਵੇਲੇ ਉੱਠਿਆ ਨਾ ਗਿਆ। ਓਨੇ ਚਿਰ ਨੂੰ, ਜਿੰਨੇ ਚਿਰ ਨੂੰ ਉੱਠੇ, ਫਿਰ ਕੰਮਾਂ 'ਚ ਲੱਗ ਗਏ। ਪਰਮੇਸ਼ਰ ਦਾ ਖਿਆਲ ਰਤਾ ਵੀ ਮਨ ਦੇ ਵਿੱਚ ਨਹੀਂ ਰਿਹਾ, ਪਰਮੇਸ਼ਰ ਦੇ ਨਾਲੋਂ ਅਸੀਂ ਟੁੱਟ ਗਏ। ਸੋ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ, ਸ਼ਰਨ ਸਮਰੱਥ ਅਗੋਚਰ ਸੁਆਮੀ, ਉਧਰ ਨਾਨਕ ਪ੍ਰਭ ਅੰਤਰਜਾਮੀ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਭਲਿਓ, ਉਸ ਪਰਮੇਸ਼ਰ, ਉਹ ਜਿਹੜਾ ਸਾਡੇ ਗਿਆਨ ਇੰਦਰੀਆਂ ਦੀ ਪਹੁੰਚ ਤੋਂ ਬਾਹਰ ਹੈ, ਉਹਦੇ ਨਾਲ ਜੁੜਨਾ ਕਰੀਏ। ਉਹ ਅੰਤਰਜਾਮੀ ਹੈ, ਉਹ ਸਾਰਾ ਕੁਝ ਜਾਣਦਾ ਹੈ, ਉਸ ਦੀ ਰਜ਼ਾ ਦੇ ਵਿੱਚ ਰਹਿਣਾ ਸਿੱਖੀਏ। ਉਸ ਤੋਂ ਬਗੈਰ ਕੁਝ ਹੋ ਨਹੀਂ ਸਕਦਾ। ਉਹ ਵੱਡਾ ਹੈ, ਬੇਅੰਤ ਹੈ, ਉੱਚਾ ਹੈ ਔਰ ਉਹਦਾ ਸਿਮਰਨ ਜਿਹੜਾ ਹੈ ਸੁੱਚਾ ਹੈ। ਉਸ ਨੂੰ ਅਸੀਂ ਕਰਨਾ ਹੈ, ਪਰਮੇਸ਼ਰ ਦੇ ਨਾਲ ਪਿਆਰਿਓ ਜੁੜਨਾ ਹੈ। ਅਗਰ ਅਸੀਂ ਸਿਮਰਨ ਦੇ ਨਾਲ ਨਾ ਜੁੜੇ ਤੇ ਜੀਵਨ ਵਾਲੀ ਬਾਜੀ ਹਾਰ ਕੇ ਫੇਰ ਖੂਹ ਦੀਆਂ ਟਿੰਡਾਂ ਵਾਂਗੂ ਉਸੇ ਚੱਕਰ 'ਚ ਪੈ ਜਾਵਾਂਗੇ। ਇੱਕ ਸੱਖਣੀ ਹੋਰ ਫਿਰ ਭਰੀਅਤ ਹੈ। ਖੂਹ ਦੇ ਵਿੱਚੋਂ ਟਿੰਡਾਂ ਭਰੀਆਂ ਆਉਂਦੀਆਂ, ਖਾਲੀ ਹੋ ਕੇ ਦੁਬਾਰਾ ਫਿਰ ਪਾਣੀ 'ਚ ਤੁਰ ਜਾਂਦੀਆਂ ਨੇ। ਇਸੇ ਤਰ੍ਹਾਂ ਹੀ ਪਿਆਰਿਓ 84 ਲੱਖ ਜੂਨ ਦਾ ਪੈਂਡਾ ਹੈ ਜਿਹੜਾ ਨਿਬੜਨ ਦਾ ਨਾਂ ਨਹੀਂ ਲੈਂਦਾ। ਅਗਰ ਉਹਦੇ ਵਿੱਚੋਂ ਨਿਕਲਣਾ ਹੈ ਤੇ ਪਿਆਰਿਓ ਸਾਨੂੰ ਸਿਮਰਨ ਦੇ ਨਾਲ ਜੁੜਨਾ ਪਵੇਗਾ, ਸਾਨੂੰ ਪਰਮੇਸ਼ਰ ਨਾਲ ਜੁੜਨਾ ਪਏਗਾ, ਸਾਨੂੰ ਨਾਮ ਦੇ ਨਾਲ ਜੁੜਨਾ ਪਵੇਗਾ, ਤਾਂ ਜਾ ਕੇ ਸਾਡੇ ਤੇ ਕਿਰਪਾ ਹੋਵੇਗੀ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀ, ਇਹ ਸੀ ਅੱਜ ਦਾ ਹੁਕਮ ਜੋ ਆਪ ਜੀ ਨੇ ਸਰਵਣ ਕੀਤਾ ਹੈ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਆਓ ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।